Yeah. Mm -hmm. ਇਹ ਲੜਾਈ ਸੀ ਓਏ ਓਏ ਤੂੰ ਆਇਆ ਨਾ ਇਹ ਮਾਰੋ ਮਾਰੋ ਨਾ ਤੁਹਾਨੂੰ ਮੁਕਾਹੀਆ ਲੋ ਇਹ ਆ ਗਿਆ ਇਹ ਮੇਰੇ ਭਰਾ ਨਾ ਇਹਨਾਂ ਦੀ ਲੜਾਈ ਸੀ ਪ੍ਰਵਾਸੀ ਭਈਏ ਨੇ ਇਹਨਾਂ ਨੂੰ ਵੀਰ ਜੀ ਦੇ ਪਹਿਲਾਂ ਗੱਲ ਪਹਣੇ ਵੀਰ ਜੀ ਨੇ ਆਪ ਦਾ ਬਚਾ ਕੇ ਘਟਾਣੇ ਚਲਾ ਗਿਆ ਉਸ ਤੋਂ ਬਾਅਦ ਮੈਨੂੰ ਸੁਨੇਹਾ ਮਿਲਿਆ ਕਿ ਉੱਥੇ ਗੋਲੀਆਂ ਚੱਲਣਗੀਆਂ ਤੇਰੇ ਭਰਾਵਾਂ ਦੇ ਮੈਂ ਉਧਰੋਂ ਭੱਜ ਕੇ ਆਈ ਆਂ ਪੇਤੂ ਬਾਅਦ ਹੀ ਆਉਂਦਿਆਂ ਹੀ ਇਸ ਮਾਜੇ ਤਰਾਹੀ ਆ ਮਗਰ ਇੰਨੀ ਮਡੇਰ ਆ ਗਈ 25 ਤੋਂ 30 ਜਣੇ ਸੀਗੇ ਜਿਨ੍ਹਾਂ ਨੇ ਸਿਰਫ ਅਸੀਂ ਮਾਂ ਪੁੱਤ ਸੀ ਸਾਡੇ ਉਤੇ ਹਮਲਾ ਕਰਤਾ ਸਾਰਾ ਮੱਲਾ ਸਾਰਾ ਕੁਝ ਸਭ ਵੇਖਦੇ ਪਏ ਸੀਗੇ ਸਾਬ ਨੇ ਫਿਰ ਮੈਨੂੰ ਮੱਲੇ ਦੇ ਵਿੱਚੋਂ ਵੀਰਾਂ ਨੇ ਸਾਡਾ ਬਚਾ ਕੀਤਾ ਤੇ ਮੇਰੇ ਬੇਟਾ ਤੇ ਮੇਰੀ ਜਾਨ ਬਚੀ ਹੈ ਹੈ ਕੌਣ ਕਰਦਾ ਇਹ ਪ੍ਰਵਾਸੀ ਭਈਏ ਨੇ ਵੀਰ ਜੀ ਹਾਂਜੀ ਤੇ ਕੀ ਵੀ ਗੱਲ ਰੰਜਿਸ਼ ਕੀ ਕਿਹੜੀ ਗੱਲ ਤੋਂ ਤੁਹਾਡੀ ਕੋਈ ਵੀਰ ਜੀ ਰੰਜਿਸ਼ ਨਹੀਂ ਕੀ ਆਪਦੇ ਘਰੇ ਉਹ ਪਟਾਕੇ ਚਲਾ ਰਿਹਾ ਤੀਜੀ ਮੰਜ਼ਲ ਤੇ ਪਟਾਕੇ ਚਲਾ ਰਿਹਾ ਭਰਾ ਮੇਰਾ ਉਹਨੇ ਇੱਕ ਤੋਂ ਦੋ ਬੱਚੇ ਨਾਲ ਨੇ ਇੱਕ ਤੋਂ ਦੋ ਪਟਾਕੇ ਉਹਨੇ ਚਲਾਏ ਹੋਣੇ ਨੇ ਉਸ ਤੋਂ ਬਾਅਦ ਥੱਲੇ ਗਾਲਾਂ ਕੱਢਣ ਲੱਗ ਪਏ ਨੇ ਧਮਕੀਆਂ ਦੇਣ ਲੱਗ ਪਏ ਨੇ ਵੀ ਅਸੀਂ ਉੱਪਰ ਆਈਏ ਜਾਂ ਕਿਵੇਂ ਕਰਨੀਏ ਫਿਰ ਵੀਰ ਜੀ ਥੱਲੇ ਆਏ ਨੇ ਗੱਲ ਕਰਨ ਲਈ ਇਹਨਾਂ ਨੇ ਵੀਰ ਜੀ ਨੂੰ ਉਤੋਂ ਵਿਚੋ ਬੂਏ ਦੇ ਵਿੱਚੋਂ ਖਿੱਚ ਲਿਆ ਬਾਹਰ ਤੇ ਪੁਲਿਸ ਵਾਲਾ ਕੋਈ ਕਾਰਵਾਈ ਕੀਤੀ ਕੋਈ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ ਵੀਰ ਜੀ ਖਾਤ ਸੱਚੀ ਕੋਈ ਗਾਇਬ ਅਸੀਂ ਵੀਰ ਜੀ ਸਾਰਾ ਵਿੱਚ ਰਾਤ ਵੀ ਸਿਵਲ ਦੇ ਵਿੱਚ ਗਏ ਆ ਫਾਦਰ ਨੂੰ ਲੈ ਕੇ ਨਾ ਫਾਦਰ ਨੂੰ ਐਡਮਿਟ ਕੀਤਾ ਨਾ ਕੁਝ ਵੀ ਕਾਰਵਾਈ ਕੋਈ ਵੀ ਨਹੀਂ ਹੋਈ ਅਸਾ ਕੋਈ ਕਾਰਵਾਈ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਵੀ ਨਹੀਂ ਹੋਈ 1% ਵੀ ਕਾਰਵਾਈ ਨਹੀਂ ਹੋਏਗੀ ਉਹ ਆਜ਼ਾਦ ਘੁੰਮਦੇ ਫਿਰਦਾ ਕਿਵੇਂ ਲੱਗਦਾ ਹੈ ਕਿ ਪ੍ਰਵਾਸੀ ਦੀ ਗੱਲ ਕਰੀਏ ਜਿਹੜੇ ਹਿਸ਼ਾਰ ਪਰਿਏਗਾ ਕੰਮ ਕਰਨਾ ਜਿਹੜੀ ਵਾਪਰੀ ਸੀ ਅਜੇ ਵੀ ਜੜਾਏ ਇਥੇ ਲਾਕ ਨੇ ਅਜੇ ਪੰਜਾਬ ਦੇ ਵਿੱਚ ਵੀ ਜਿਹੜੇ ਪ੍ਰਵਾਸੀਆਂ ਦੇ ਵੱਲੋਂ ਹੁਲਣਬੁਲਣ ਬਜ ਕੀਤੀ ਜਾ ਰਹੀ ਹੈ ਬਿਲਕੁਲ ਵੀਰ ਜੀ ਕਰਦੇ ਅਸੀਂ ਗੁਰਸੇਖ ਪਰਿਵਾਰ ਅਸੀਂ ਕਦੇ ਕਿਸੇ ਨੂੰ ਮਾੜਾ ਚੰਗਾ ਕਦੇ ਨਹੀਂ ਬੋਲਿਆ ਪਰ ਸਾਡੇ ਨਾਲ ਇਹਨਾਂ ਨੇ ਰਾਤੀ ਨਜਾਇਜ਼ ਧੱਕਾ ਕੀਤਾ ਅਸੀਂ ਮਸਾਂ ਆਪਣੀ ਜਾਨ ਬਚਾਈ ਇਹਨਾਂ ਭਈਆਂ ਤੋਂ ਇਹ ਪਨੀਤ ਕੁਮਾਰ ਹੈ ਜਿਹੜਾ ਇਹ ਸਾਡੇ ਨਾਲ ਬਹੁਤ ਧੱਕਾ ਹੈ ਅੱਗੇ ਵੀ ਇੱਥੇ ਮੁੱ ਆਪਣੇ ਆਪ ਚ ਬਹੁਤ ਜ਼ਿਆਦਾ ਹਿਸ਼ਿਆਰ ਮੰਨਦਾ ਕੀ ਕਾਰੋਬਾਰ ਕੀ ਕਰ ਰਿਹਾ ਇਹ ਕੋਈ ਕਾਰੋਬਾਰ ਨਹੀਂ ਵੀਰੇ ਇਹਦਾ ਇੱਥੇ ਕਦੀ ਕੱਪੜੇ ਲਾ ਲੈਂਦਾ ਕਦੀ ਇਹ ਇੱਥੇ ਲੈਚਾਂ ਲਾ ਲੈਂਦਾ ਕਦੀ ਕੁਛ ਇਹ ਬਸ ਇੱਥੇ ਲੜਬਾ ਜੀ ਕਰਦਾ ਕੁਛ ਨਹੀਂ ਕਰ ਤਾਂ ਆਪਣੇ ਆਪਣੇ ਬੱਚੇ ਦੇ بیٹے ਦੇ ਵੀ ਤੁਹਾਡੇ ਹਾਂਜੀ ਵੀਰ ਜੀ ਮੇਰੇ ਬੇਟੇ ਦੇ ਵੀ ਕਿਰਪਾਨਾ ਬੱਚੀਆਂ ਉਹਦੇ ਬਚਾ ਕਰਨ ਦੇ ਵਿੱਚ ਮੇਰੇ ਵੱਜੀ ਮੇਰੇ ਚਾਰ ਇੱਥੇ ਟੈਂਕੇ ਲੱਗੇ ਹੋਏ ਨੇ ਹੱਥ ਦੇ ਉੱਤੇ ਉਸ ਤੋਂ ਬਾਅਦ ਮੇਰੇ ਫਾਦਰ ਨੂੰ ਪੈਣੇ ਉਹਦੇ ਵੀ ਇਹਨਾਂ ਨੇ ਬਾਹ ਤੋੜੀ ਐ ਫ੍ਰੈਕਚਰ ਉਹਦੀ ਬਾਹ ਅਸੀਂ ਸਿਥੀਵਲ ਦੇ ਵਿੱਚ ਰਾਤ ਵੀ ਲੈ ਕੇ ਗਏ ਹੁਣ ਵੀ ਲੈ ਕੇ ਗਏ ਨਾ ਕੋਈ ਐਕਸਰੇ ਨਾ ਕੋਈ ਹਡਮਟ ਕੁਛ ਨਹੀਂ ਦੀ ਮੰਗ ਜਾਂਦੇ ਅਸੀਂ ਇਹੀ ਮੰਗ ਕਰਦੇ ਆ ਵੀਰ ਜੀ ਇਹਨਾਂ ਨੂੰ ਸਾਡੇ ਮਗਰ ਜਿੰਨੀ ਜਲਦੀ ਲਾਇਆ ਜਾਵੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਨੇ ਤੁੱਚੀ ਵਾਰੀ ਸਾਡੇ ਨਾਲ ਠੱਕਾ ਕਰਤਾ ਹੋਇਆ ਤੇ ਮੇਰੇ ਕਾਕੇ ਨੂੰ ਉੱਤੋਂ ਵੰਗਾਰ ਕੇ ਇਹ ਕਾਕਾ ਮੇਰਾ ਬੂਏ ਚ ਆਇਆ ਇਹ ਮੇਰੇ ਕਾਕੇ ਨੂੰ ਲੈ ਕੇ ਇਹਨਾਂ ਨੇ ਦਸਾਰ ਤੋਂ ਉਲਾਤੀ ਮੈਂ ਬੂਆ ਇਹਨਾਂ ਨੇ ਰੋੜੇ ਸ਼ੁਰੂ ਕਰਤੇ ਮੈਨੂੰ ਕੁਝ ਪਤਾ ਨਹੀਂ ਲੱਗਾ ਮੈਂ ਆਪੇ ਬੱਚੇ ਲੈ ਕੇ ਦੋਹੇ ਤਿੰਨੇ ਪੋਤਰੀਆਂ ਤੇ ਮੇਰੇ ਨੂੰ ਮੈਂ 2 ਮੰਜ਼ਿਲਾ ਟੱਪਕੇ ਤੀਜਾ ਟੱਪਕੇ ਅਸੀਂ ਨੌ ਗਵੰਡੀਆਂ ਦੇ ਘਰੇ ਚਲੇ ਗਏ ਅਸੀਂ ਗਵੰਡੀਆਂ ਘਰੇ ਚਲੇ ਗਏ ਹਾਂਜੀ ਅਸੀਂ ਕੰਧ ਟੱਪਕੇ ਗਵੰਡੀਆਂ ਦੇ ਘਰੇ ਪਹਿਲਾਂ ਮੈਂ ਬੱਚੇ ਕੰਧ ਤੋਂ ਸੁੱਤੇ ਫਿਰ ਅਸੀਂ ਆਹ ਸੁੱਤੇ ਦਿੱਖਣਾ ਅਸੀਂ ਜਾ ਕੇ ਮੈਂ ਤਾਂ ਉੱਥੇ ਦਿੱਕਤੀ ਸੀ ਵੀ ਉਹ ਚੋਕ ਇਹਦਾ ਸਮਾਂ ਹੋ ਗਿਆ ਭਰਾ ਇਹ ਜੀ 11 ਵਜ ਦਾ ਟਾਈਮ ਸੀ ਅਸੀਂ 10:00 ਦਾ 11:00 ਵਜੇ ਤੁਹਾਡਾ ਪਾਸੇ ਨੇਕਰਾ ਹੀ ਹੋਵੇਗਾ ਮੈਨੂੰ ਪੱਕਾ ਨਹੀਂ ਜੀ ਬਰੋਸੀ ਨੇ ਹਾਂਜੀ ਇਹ ਬਸ ਜੀ ਜਦੋਂ ਮੇਰੇ ਮੁੰਡਿਆਂ ਨੂੰ ਉਹਨਾਂ ਨੇ ਵੇਖ ਲਈਦਾ ਨਾ ਉਹਾਂ ਦਾ ਵੀ ਮੈਨੂੰ ਥਾਂ ਦੇ ਦੇ ਮੈਨੂੰ ਦੋ ਤਿੰਨ ਵਾਰ ਇਕੱਲੀ ਨੂੰ ਟੌਕੀ ਦਿੱਟਿਆ ਮੈਂ ਉਹਨਾਂ ਕਹਾ

ਡਰਾਫਟ ਕਰਨ ਤੇ ਪਤਾ ਲੱਗਦਾ ਕਿ ਦੁਲਚੀ ਦੀ ਰੋਡ ਤੇ ਇੱਕ ਰਾਤ ਝਗੜਾ ਹੋਇਆ ਜੋ ਆਪਸ ਦੇ ਵਿੱਚ ਕੋ ਪਟਾਕੇ ਵਗੈਰਾ ਚਲਾਉਣ ਤੋਂ ਹੋਇਆ ਜੀ ਇੱਕ ਪਾਸੇ ਚਲਾ ਰਹੀ ਸੀ ਦੂਜੇ ਨੂੰ ਕਹਿ ਰਹੇ ਸੀ ਵੀ ਤੂੰ ਨਾ ਚਲਾ ਉਸ ਝਗੜੇ ਦੇ ਵਿੱਚ ਦੋ ਕੁ ਬੰਦਿਆਂ ਦੇ ਸੱਟਾਂ ਲੱਗੀਆਂ ਮਾਈਨਰ ਇੰਜਰੀਜ਼ ਐ ਬਟ ਜਿਹੜੇ ਉਹ ਬੰਦੇ ਫਿਰ ਵੀ ਡਾਕਟਰ ਦੇ ਕੋਲੇ ਨੇ ਦਾਖਲ ਨੇ ਐਸਐਸਨ ਹਦਾਇਤ ਕੀਤੀ ਗਈ ਕਿ ਉਹਨਾਂ ਦਾ ਬਿਆਨ ਲਿਖ ਕੇ ਜੋ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਅਤੇ ਬਣਦੀਆਂ ਧਰਾਵਾਂ 'ਚ ਪਾਚਾ ਦਰਜ ਕਹਿਣ ਨੂੰ ਤਾਂ ਇਹ ਦਿਲ ਕਰਦਾ ਪ੍ਰਵਾਸੀ ਮਜ਼ਦੂਰ ਸੀਗੇ ਤੇ ਇੱਕ ਜ세દાર ਕੁੜੀ ਜਿਹੜੀ ਆ ਉਹਦੀ ਦਸਤਾਰ ਵੀ ਲਾਈ ਆ ਤੇ ਉਹਦੇ ਨਾਲ ਸੀ ਗੱਜਰਾ ਗਾਤਰਾ ਉਹ ਵੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਚਰਾਕੀ ਸੀਗੀਆਂ ਪਰ ਜੋ ਵੀ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਡੈਫੀਨੇਟਲੀ ਕਰਵਾਈ